ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਸਾਡੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਕਿਵੇਂ ਤੇ ਕਿਸ ਤਰ੍ਹਾਂ ਹੋਈ, ਤੇ ਅੱਜ ਅਸੀਂ ਗੱਲ ਕਰਾਂਗੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਪਿੱਛੋਂ ਮਾਤਾ ਗੁਜਰੀ ਜੀ ਕਿੱਥੇ ਰਹੇ ਸਨ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਦਾ ਸਫ਼ਰ ਸੀ ਕਿਸ ਤਰ੍ਹਾਂ ਰਿਹਾ, ਇੱਕ ਛੋਟੀ ਜਿਹੀ ਜਾਣਕਾਰੀ ਦੇਵਾਂਗੇ। ਪਤੀ ਦੇ ਸਰੀਰ ਦਾ ਸੰਸਕਾਰ ਕਰਨੇ ਸਮੇਂ ਮਾਤਾ ਗੁਜਰੀ ਜੀ ਦੀਆਂ ਅੱਖਾਂ ਵਿੱਚ ਕਿਸੇ ਕਿਸਮ ਦੇ ਹੰਝੂ ਨਹੀਂ ਸਨ ਆਏ ਅਤੇ ਚਿਹਰੇ ਪਰ ਉਦਾਸੀ ਜਾਂ ਰੂਹ ਵਿੱਚ ਨਮੋਸ਼ੀ ਨਹੀਂ ਸੀ, ਸਗੋਂ ਉਹਨਾਂ ਨੇ ਆਪਣੇ ਬੇਟੇ ਦੇ ਸਿਰ ਪਰ ਹੱਥ ਰੱਖ ਕੇ ਉਸ ਨੂੰ ਧਰਮ ਯੁੱਧ ਵਿੱਚ ਅੱਗੇ ਵਧਣ ਲਈ ਹੌਸਲਾ ਦਿੱਤਾ। ਬਾਅਦ ਵਿੱਚ ਵੀ ਮਾਤਾ ਗੁਜਰੀ ਜੀ ਨੇ ਬੇਟੇ ਗੋਬਿੰਦ ਦਾਸ ਦਾ ਹਰ ਮੁਹਿੰਮ, ਹਰ ਫੈਸਲੇ ਅਤੇ ਹਰ ਹਰਕਤ ਵਿੱਚ ਪੂਰਾ ਪੂਰਾ ਸਾਥ ਦਿੱਤਾ ਸੀ। ਮਾਤਾ ਜੀ ਨੇ ਫਿਰ ਜੂਨ ਸੋਲਾਂ ਸੌ ਸਤੱਤਰ ਈਸਵੀ ਵਿੱਚ ਆਪਣੇ ਬੇਟੇ ਦੀ ਸ਼ਾਦੀ ਗੁਰੂ ਦੇ ਲਾਹੌਰ ਵਿੱਚ ਮਾਤਾ ਜੀਤੋ ਜੀ ਦੇ ਨਾਲ ਕੀਤੀ ਅਤੇ ਆਪਣੀ ਨੂੰਹ ਨੂੰ ਵੀ ਧੀ ਵਾਲਾ ਨਿੱਘ ਅਤੇ ਪਿਆਰ ਦਿੱਤਾ ਸੀ। ਲਾਹੌਰ ਵਿੱਚ ਆ ਕੇ ਮਾਤਾ ਜੀਤੋ ਭਾਵੇਂ ਚੱਕ ਨਾਨਕੀ ਵਿੱਚ ਤਾਂ ਰਹਿਣ ਲੱਗ ਪਏ ਸਨ, ਪਰ ਉਹਨਾਂ ਦਾ ਦਿਲ ਇੱਕ ਨਿੱਕੇ ਜਿਹੇ ਪਿੰਡ ਵਿੱਚ ਨਹੀਂ ਸੀ ਲੱਗਾ ਅਤੇ ਸ਼ਾਇਦ ਇਸੇ ਕਾਰਨ ਉਹ ਬਿਮਾਰ ਪੈ ਗਏ। ਮਾਤਾ ਜੀਤੋ ਜੀ ਗੁਰੂ ਗੋਬਿੰਦ ਸਾਹਿਬ ਜੀ ਦੇ ਪਹਿਲੇ ਪਤਨੀ ਰਹੇ ਸਨ। ਮਾਤਾ ਜੀਤੋ ਦੀ ਬਿਮਾਰੀ ਦੇ ਸਮੇਂ ਵੀ ਮਾਤਾ ਗੁਜਰੀ ਜੀ ਨੇ ਆਪਣੇ ਨੂੰਹ ਦੀ ਬਹੁਤ ਸੇਵਾ ਸੰਭਾਲ ਕੀਤੀ, ਪਰ ਜਦੋਂ ਛੇ ਸਾਲ ਤੱਕ ਮਾਤਾ ਜੀਤੋ ਜੀ ਸਿਹਤ ਠੀਕ ਨਾ ਹੋਈ ਤਾਂ ਉਹਨਾਂ ਨੇ ਮਾਤਾ ਗੁਜਰੀ ਜੀ ਨੂੰ ਇਹ ਅਰਜ਼ ਕੀਤੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਦੂਜਾ ਵਿਆਹ ਕਰ ਦੇਣ, ਕਿਉਂਕਿ ਵੱਡੀ ਉਮਰ ਹੋਣ ਕਰਕੇ ਮਾਤਾ ਜੀ ਲਈ ਗੁਰੂ ਘਰ ਦੀ ਸੇਵਾ ਸੰਭਾਲ ਕਰਨਾ ਮੁਸ਼ਕਿਲ ਕੰਮ ਹੈ। ਜਦੋਂ ਮਾਤਾ ਗੁਜਰੀ ਜੀ ਨੇ ਗੁਰੂ ਜੀ ਨੂੰ ਇਸ ਬਾਰੇ ਕਿਹਾ ਤਾਂ ਉਹਨਾਂ ਨੇ ਨਾਂਹ ਕਰ ਦਿੱਤੀ। ਇਸ ਤਰ੍ਹਾਂ ਛੇ ਮਹੀਨੇ ਹੋਰ ਲੰਘ ਗਏ, ਪਰ ਜਦੋਂ ਮਾਤਾ ਜੀ ਨੇ ਫਿਰ ਜ਼ੋਰ ਪਾਇਆ ਤਾਂ ਗੁਰੂ ਜੀ ਮੰਨ ਗਏ ਅਤੇ ਮਾਤਾ ਗੁਜਰੀ ਜੀ ਨੇ ਤਿੰਨ ਅਪ੍ਰੈਲ ਸੋਲਾਂ ਸੌ ਚੁਰਾਸੀ, ਸੱਤ ਵਿਸਾਖ ਸੰਮਤ ਸਤਾਰਾਂ ਸੌ ਇਕਤਾਲੀ ਦੇ ਦਿਨ ਗੁਰੂ ਜੀ ਦਾ ਵਿਆਹ ਮਾਤਾ ਸੁੰਦਰੀ ਖੰਡੇ ਦੀ ਪੌਲ ਮਗਰੋਂ ਸੁੰਦਰ ਕੌਰ ਨਾਲ ਕਰ ਦਿੱਤਾ। ਮਾਤਾ ਗੁਜਰੀ ਜੀ ਨੇ ਮਾਤਾ ਸੁੰਦਰੀ ਅਤੇ ਜੀਤੋ ਦੋਹਾਂ ਨੂੰਹਾਂ ਨੂੰ ਧੀਆਂ ਵਾਂਗ ਰੱਖਿਆ ਅਤੇ ਸੁੰਦਰੀ ਨੇ ਵੀ ਜੀਤੋ ਨੂੰ ਵੱਡੀ ਭੈਣ ਵਾਲਾ ਮਾਣ ਦਿੱਤਾ ਸੀ। ਫਿਰ ਪਾਉਂਟਾ ਸਾਹਿਬ ਛੱਬੀ ਜਨਵਰੀ ਸੋਲਾਂ ਸੌ ਸਤਾਸੀ ਈਸਵੀ ਦੇ ਦਿਨ ਮਾਤਾ ਸੁੰਦਰੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜਨਮ ਦਿੱਤਾ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਦੀ ਤੋਂ ਦਸ ਸਾਲ ਪਿੱਛੋਂ ਇੱਕ ਬੱਚੇ ਦਾ ਜਨਮ ਹੋਇਆ ਸੀ ਅਤੇ ਮਾਤਾ ਗੁਜਰੀ ਜੀ ਨੇ ਆਪਣੇ ਪੋਤੇ ਨੂੰ ਬੜੇ ਚਾਵਾਂ ਦੇ ਨਾਲ ਪਾਲਿਆ। ਮਾਤਾ ਜੀਤੋ ਵੀ ਬੱਚੇ ਨੂੰ ਲਾਡ ਕਰਦੀ ਅਤੇ ਉਸ ਨਾਲ ਅਕਸਰ ਖੇਡਦੀ ਰਹਿੰਦੀ, ਜਿਸ ਨਾਲ ਉਸ ਦਾ ਦਿਲ ਪਰਚਣ ਲੱਗਾ ਅਤੇ ਬਿਮਾਰੀ ਵੀ ਠੀਕ ਹੋਣ ਲੱਗੀ। ਪਰ ਦੂਸਰੇ ਪਾਸੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜਨਮ ਦੇਣ ਤੋਂ ਬਾਅਦ ਮਾਤਾ ਸੁੰਦਰੀ ਦੀ ਸਿਹਤ ਵੀ ਖਰਾਬ ਹੋਣ ਲੱਗ ਪਈ। ਇਸ ਸਮੇਂ ਵੀ ਮਾਤਾ ਗੁਜਰੀ ਜੀ ਨੇ ਆਪਣੇ ਪੋਤੇ ਅਤੇ ਨੋਹਾਂ ਦੋਹਾਂ ਨੂੰਹਾਂ ਦੀ ਸੇਵਾ ਦਿਲੋਂ ਕੀਤੀ। ਨਵੰਬਰ ਸੋਲਾਂ ਸੌ ਅਠਾਸੀ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ ਸਿੱਖ ਸੰਗਤਾਂ ਚੱਕ ਨਾਨਕੀ ਫਿਰ ਮੁੜ ਆਈਆਂ ਸਨ। ਇਹਨਾਂ ਦਿਨਾਂ ਵਿੱਚ ਚੱਕ ਨਾਨਕੀ ਇੱਕ ਵੱਡਾ ਖਾਸ ਨਗਰ ਬਣ ਚੁੱਕਿਆ ਸੀ, ਜਿਸ ਨੂੰ ਦੇਖ ਕੇ ਕੁਝ ਪਹਾੜੀ ਰਾਜੇ ਤਾਂ ਈਰਖਾ ਵੀ ਕਰਨ ਲੱਗ ਪਏ ਸਨ। ਇਸ ਸਮੇਂ ਮਾਤਾ ਜੀਤੋ ਜੀ ਪੂਰੀ ਤਰ੍ਹਾਂ ਠੀਕ ਹੋ ਗਏ ਸਨ ਅਤੇ ਉਹਨਾਂ ਨੇ ਗੁਰੂ ਘਰ ਦੀ ਫਿਰ ਸੇਵਾ ਸੰਭਾਲ ਲਈ। ਮਾਤਾ ਸੁੰਦਰੀ ਅਤੇ ਮਾਤਾ ਗੁਜਰੀ ਦੀ ਸੇਵਾ ਵੀ ਕਰਨ ਲੱਗ ਪਏ ਸਨ। ਮਾਤਾ ਸੁੰਦਰੀ ਦੀ ਸਿਹਤ ਨਾ ਠੀਕ ਹੋਣ ਕਰਕੇ ਹੁਣ ਸਾਹਿਬਜ਼ਾਦਾ ਅਜੀਤ ਸਿੰਘ ਵਧੇਰੇ ਕਰਕੇ ਮਾਤਾ ਜੀਤੋ ਦੇ ਪਾਸ ਹੀ ਰਹਿੰਦੇ ਸੀ। ਤੰਦਰੁਸਤ ਹੋਈ ਮਾਤਾ ਜੀਤੋ ਨੇ ਜੁਝਾਰ ਸਿੰਘ ਨੂੰ ਚੌਦਾਂ ਮਾਰਚ ਸੋਲਾਂ ਸੌ ਇਕਿਆਨਵੇਂ, ਜੋਰਾਵਰ ਸਿੰਘ ਨੂੰ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਅਤੇ ਛੱਬੀ ਜਨਵਰੀ ਸੋਲਾਂ ਸੌ ਨੜਿਨਵੇਂ ਦੇ ਦਿਨ ਫਤਿਹ ਸਿੰਘ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਫਿਰ ਵਿਗੜ ਗਈ। ਮਾਤਾ ਸੁੰਦਰੀ ਦੀ ਸਿਹਤ ਤਾਂ ਪਹਿਲਾਂ ਹੀ ਖਰਾਬ ਸੀ, ਜਿਸ ਕਰਕੇ ਬੱਚਿਆਂ ਅਤੇ ਉਹਨਾਂ ਦੀਆਂ ਮਾਵਾਂ ਦੀ ਸਾਰੀ ਜ਼ਿੰਮੇਵਾਰੀ ਫਿਰ ਮਾਤਾ ਗੁਜਰੀ ਜੀ ਦੇ ਸਿਰ ਆ ਪਈ। ਮਾਤਾ ਗੁਜਰੀ ਜੀ ਨੇ ਚਾਰ ਪੋਤਿਆਂ ਨੂੰ ਬੜੇ ਚਾਵਾਂ ਦੇ ਨਾਲ ਪਾਲਿਆ, ਖਿਡਾਇਆ ਅਤੇ ਉਹਨਾਂ ਵਿੱਚ ਗੁਰੂ ਨਾਨਕ ਦੀ ਸਿੱਖੀ ਦੀਆਂ ਖੂਬੀਆਂ ਭਰੀਆਂ। ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਸਿੱਖ ਇਤਿਹਾਸ ਦੀਆਂ ਸਾਖੀਆਂ ਸੁਣਾ ਸੁਣਾ ਕੇ ਸਿੱਖੀ ਜੀਵਨ ਵਿੱਚ ਵੀ ਪਰਪੱਕ ਕਰ ਦਿੱਤਾ। ਹੁਣ ਸਤਾਰਾਂ ਸੌ ਈਸਵੀ ਦੇ ਅੰਤ ਵਿੱਚ ਮਾਤਾ ਜੀਤੋ ਜੀ ਬਹੁਤ ਬਿਮਾਰ ਹੋ ਗਏ ਅਤੇ ਪੰਜ ਦਸੰਬਰ ਸਤਾਰਾਂ ਸੌ ਦੇ ਦਿਨ ਉਹ ਚੜ੍ਹਾਈ ਕਰ ਗਏ। ਇਸ ਵੇਲੇ ਮਾਤਾ ਗੁਜਰੀ ਜੀ ਦੀ ਉਮਰ ਪਚੱਤਰ ਸਾਲ ਹੋ ਚੁੱਕੀ ਸੀ। ਅਜੀਤ ਸਿੰਘ ਜੋ ਇਸ ਸਮੇਂ ਤੇਰਾਂ ਸਾਲ ਦੇ ਸੀ, ਜੁਝਾਰ ਸਿੰਘ ਜੋ ਇਸ ਸਮੇਂ ਨੌ ਸਾਲ ਦੇ ਸੀ, ਗੁਰੂ ਜੀ ਕੋਲ ਰਿਹਾ ਕਰਦੇ ਸਨ। ਉਹ ਪੜ੍ਹਦੇ ਵੀ ਅਤੇ ਘੋੜਸਵਾਰੀ ਅਤੇ ਸ਼ਸਤਰ ਵਿੱਦਿਆ ਵੀ ਹਾਸਲ ਕਰਦੇ ਸਨ। ਪਰ ਫਤਿਹ ਸਿੰਘ ਜੋ ਅਜੇ ਦੋ ਸਾਲ ਦੇ ਵੀ ਨਹੀਂ ਸੀ ਹੋਏ, ਸਦਾ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਅਤੇ ਜੋਰਾਵਰ ਸਿੰਘ ਜੋ ਸਿਰਫ ਚਾਰ ਸਾਲ ਦੇ ਸੀ।